ਪਾਤਸ਼ਾਹ ਵਸਾਏ ਨਗਰ ਸ਼ਾਹਪੁਰ ਜਾਜਨ ਦੇ ਵਿੱਚ ਸੱਚੇ ਪਾਤਸ਼ਾਹ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸੱਚੇ ਪਾਤਸ਼ਾਹ ਜੀ, ਸਰਬੱਤ ਗੁਰਸਿੱਖ ਸੰਗਤਾਂ ਮਿਲ ਕਰਕੇ ਸੱਚੇ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਹੋਈ ਹੈ ਜੀ। ਦੋ ਨਵੇਂ ਕਮਰਿਆਂ ਦੇ ਸੱਚੇ ਪਾਤਸ਼ਾਹ ਉਦਘਾਟਨ ਕਰਦਿਆਂ ਨੀਂਹ ਪੱਥਰ ਰਖਾਉਣ ਲੱਗੇ ਸੱਚੇ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਹੋਈ। ਸੱਚੇ ਪਾਤਸ਼ਾਹ ਵੀ ਚਰਨਾਂ ਵਿੱਚ ਜੀ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ M L A ਅਤੇ ਸੱਚੇ ਪਾਤਸ਼ਾਹ ਸਰਕਾਰੀ ਸਕੂਲ ਦੇ ਸਰਬੱਤ ਟੀਚਰ ਸਾਹਿਬਾਨ, ਸਰਬੱਤ ਗੁਰਸਿੱਖ ਸੰਗਤਾਂ ਨੇ ਮਿਲ ਕਰਕੇ ਆਪ ਹੀ ਚਰਨਾਂ ਦਾ ਓਟ ਆਸਰਾ ਲਿਆ ਜੀ। ਕਿਰਪਾ ਕਰੋ ਸੱਚੇ ਪਾਤਸ਼ਾਹ, ਇਹਨਾਂ ਆਰੰਭੇ ਹੋਏ ਕਾਰਜਾਂ ਨੂੰ ਰਾਸ ਕਰਨਾ, ਹਰ ਕਾਰਜ ਵਿੱਚ ਸਫਲਤਾ ਬਖਸ਼ਣੀ ਜੀ। ਪੀਤ ਪੱਤ ਰੱਖਣੀ, ਚੜ੍ਹਦੀਆਂ ਕਲਾ ਵੀ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਕਾਲ ਕੰਠ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ। ਆਪ ਜੀ ਦੇ ਹਜ਼ੂਰ ਗੁਰਸਿੱਖ ਸੰਗਤਾਂ ਵੱਲੋਂ ਤਿਲ ਫੁੱਲ ਭੇਟਾ ਕਰਕੇ ਪ੍ਰਸ਼ਾਦ ਭੇਟਾ ਹੋਇਆ ਜੀ। ਦਰ ਤੇ ਪ੍ਰਵਾਨ ਕਰੋ, ਪ੍ਰਵਾਨ ਹੋਇਆ ਪ੍ਰਸ਼ਾਦ ਸਰਬੱਤ ਗੁਰਸਿੱਖ ਸੰਗਤਾਂ ਵਿੱਚ ਵਰਤਾਉਣ ਦਾ ਹੁਕਮ ਬਖਸ਼ਣਾ ਜੀ। ਸਰਬੱਤ ਦੇ ਕਾਰਜ ਰਾਸ ਕਰਨੇ, ਭੁੱਲ ਚੁੱਕ ਮਾਫ ਕਰਨੀ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਅੱਜ ਸਰਕਾਰੀ ਸੀਨੀਅਰ ਸਮਾਰਟ ਸਕੂਲ ਪਿੰਡ ਸ਼ਾਹਪੁਰ ਜਾਜਨ ਵਿੱਚ ਬਣਨ ਜਾ ਰਹੀ ਕੰਪਿਊਟਰ ਲੈਬ ਅਤੇ ਸਾਇੰਸ ਲੈਬ ਦਾ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਆਪਣੇ ਕਰ ਕਮਲਾਂ ਨਾਲ ਨੀਂਹ ਪੱਥਰ ਰੱਖਿਆ ਗਿਆ। ਗੁਰਦੀਪ ਸਿੰਘ ਰੰਧਾਵਾ ਦਾ ਸਕੂਲ ਪਹੁੰਚਣ ਉਪਰੰਤ ਪਿੰਡ ਦੀ ਸਮੂਹ ਨਗਰ ਪੰਚਾਇਤ ਅਤੇ ਸਕੂਲ ਦੇ ਸੇਵਾ ਮੁਕਤ ਪ੍ਰਿੰਸੀਪਲ ਵਰਿੰਦਰ ਸਿੰਘ ਕਾਹਲੋਂ, ਪ੍ਰਿੰਸੀਪਲ ਨੀਤਾ ਸ਼ਰਮਾ, ਸਕੂਲ ਦੇ ਇੰਚਾਰਜ ਲੈਕਚਰਰ ਰਤਨ ਸਿੰਘ ਅਤੇ ਸਕੂਲ ਦੇ ਸਮੂਹ ਸਟਾਫ ਮੈਂਬਰਾਂ ਵੱਲੋਂ ਹਾਰ ਅਤੇ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਬੈਂਡ ਵਾਜੇ ਤੇ ਢੋਲ ਵਜਾ ਕੇ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨ ਗੁਰਦੁਆਰਾ ਸ੍ਰੀ ਕੋਟਲੀ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਹਰਦੀਪ ਸਿੰਘ ਜੀ ਵੱਲੋਂ ਸਮੂਹ ਸਕੂਲ ਸਟਾਫ, ਸਕੂਲੀ ਵਿਦਿਆਰਥੀਆਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੀ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕੀਤੀ ਗਈ। ਗੁਰਦੀਪ ਸਿੰਘ ਰੰਧਾਵਾ ਵੱਲੋਂ ਲੈਬ ਦਾ ਇੱਟ ਰੱਖ ਕੇ ਨੀਂਹ ਪੱਥਰ ਰੱਖਿਆ ਗਿਆ ਤੇ ਸਕੂਲ ਦੇ ਸੇਵਾ ਮੁਕਤ ਪ੍ਰਿੰਸੀਪਲ ਵਰਿੰਦਰ ਸਿੰਘ ਕਾਹਲੋਂ ਵੱਲੋਂ ਨਾਰੀਅਲ ਭੰਨਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦਾ ਮਿਆਰ ਉੱਪਰ ਚੁੱਕਣ ਲਈ ਕਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਅੱਜ ਪਿੰਡ ਸ਼ਾਹਪੁਰ ਜਾਜਨ ਵਿੱਚ ਕਰੀਬ ਸਾਢੇ ਸੱਤ ਲੱਖ ਦੀ ਲਾਗਤ ਨਾਲ ਬਣਨ ਜਾ ਰਹੀਆਂ ਲੈਬਾਂ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਗੁਰਦੀਪ ਸਿੰਘ ਰੰਧਾਵਾ ਕਿ ਸਕੂਲ ਵਿੱਚ ਸਰਕਾਰੀ ਟੀਚਰਾਂ ਦੀ ਘਾਟ ਨੂੰ ਜਲਦੀ ਪੂਰਾ ਕੀਤਾ ਜਾਵੇਗਾ ਤੇ ਜੋ ਹੋਰ ਵੀ ਇਹਨਾਂ ਨੂੰ ਪ੍ਰਪੋਜ਼ਲਾਂ ਬਣਾ ਕੇ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਸਰਕਾਰ ਤੱਕ ਪਹੁੰਚਾ ਕੇ ਜਲਦੀ ਤੋਂ ਜਲਦੀ ਫੰਡ ਰਿਲੀਜ਼ ਕਰਵਾਇਆ ਜਾਵੇਗਾ। ਇਸ ਮੌਕੇ ਸਮੂਹ ਸਕੂਲ ਸਟਾਫ ਵੱਲੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੂੰ ਸਨਮਾਨ ਚਿੰਨ੍ਹ ਅਤੇ ਪਿੰਡ ਦੀ ਸਮੂਹ ਨਗਰ ਪੰਚਾਇਤ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰਪਾਊ ਸਾਹਿਬ ਨਾਲ ਸਨਮਾਨਿਤ ਕੀਤਾ ਗਿਆ। Bureau report, all Punjab news.
ਅੱਜ ਮੇਰਾ ਆਪਣਾ ਪਿੰਡ ਸ਼ਾਹਪੁਰ ਜਾਜਨ 'ਚ ਦੋ ਲੈਬਾਂ, ਇੱਕ ਸਾਇੰਸ ਦੀ, ਇੱਕ ਕੰਪਿਊਟਰ ਦੀ, ਦੋ ਲੈਬਾਂ ਦਾ ਅੱਜ ਜਿਹੜਾ ਆਪਾਂ ਬਿਲਡਿੰਗ ਦਾ ਜਿਹੜਾ ਵਾ ਨੀਂਹ ਪੱਥਰ ਰੱਖਿਆ। ਬਹੁਤ ਵਧੀਆ। ਇਹਦੇ 'ਚ ਟੋਟਲ ਜਿਹੜਾ ਫਰਨੀਚਰ ਆ, ਕੰਪਿਊਟਰ ਆ, ਸਾਰਾ ਕੁਝ ਲੱਗਣਾ ਹੈ। ਤਾਂ ਅੱਜ ਉਹਦੀ ਸ਼ੁਰੂਆਤ ਜਿਹੜੀ ਹੋਈ ਹੈ, ਬੜੀ ਜਲਦੀ ਬਣ ਕੇ ਤਿਆਰ ਹੋ ਜਾਏਗਾ ਔਰ ਬੱਚਿਆਂ ਨੂੰ ਜਿਹੜੇ ਪੰਜਾਬ ਸਰਕਾਰ ਦੀ ਮਨਸ਼ਾ ਹੈ ਐਜੂਕੇਸ਼ਨ ਨੂੰ ਇੱਕ ਨੰਬਰ 'ਤੇ ਲੈ ਕੇ ਆਉਣਾ ਪੰਜਾਬ ਦੀ, ਉਹਦੀ ਪਿਛਲੇ ਤਿੰਨ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਲੱਗੀ ਹੈ ਔਰ ਬਹੁਤ ਵਧੀਆ ਜਿਹੜਾ ਆਮ ਆਦਮੀ ਪਾਰਟੀ ਸਕੂਲਾਂ 'ਚ ਜਿਹੜਾ ਕੰਮ ਜਿਹੜਾ ਬਿਲਡਿੰਗਾਂ ਦਾ, ਸਟਾਫ ਦਾ ਜਿਹੜਾ ਹੋ ਰਿਹਾ। ਮੇਰੇ ਖਿਆਲ ਇਹਦੇ ਨਾਲ ਬੱਚਿਆਂ ਨੂੰ ਕਾਫੀ ਉਤਸ਼ਾਹਤ ਹੋਣਗੇ ਕਿ ਲੋਕ ਅੱਜ ਕੱਲ੍ਹ ਕੰਪਿਊਟਰ ਦਾ ਯੁੱਗ ਹੈ, ਕੰਪਿਊਟਰ ਨਾਲ ਜੁੜਨਗੇ ਬੱਚੇ। ਔਰ ਬੜਾ ਬੈਕਵਰਡ ਸਾਡਾ ਡੇਰਾ ਬਾਬਾ ਨਾਨਕ ਪਛੜਿਆ ਇਸ ਗੱਲੋਂ। ਜਿਹੜਾ ਸਹੀ ਹੈ ਸਹੀ ਹੈ, ਮੇਰੇ ਖਿਆਲ ਵੀ ਬੱਚਿਆਂ ਦਾ ਇੰਟਰਸਟ ਵੀ ਬਣ ਰਿਹਾ। ਬਹੁਤ ਵਧੀਆ ਸਟਾਫ ਹੈ ਜਿਹੜਾ ਸ਼ਾਹਪੁਰ ਜਾਜਨ ਦਾ ਸਕੂਲ ਦਾ ਸਟਾਫ ਆ, ਬਹੁਤ ਰਾਤ ਦਿਨ ਮਿਹਨਤ ਕਰਕੇ ਤੁਸੀਂ ਵੇਖਿਆ ਹੀ ਹੋਣਾ ਕਿ ਕਿੰਨਾ ਵਧੀਆ ਸਕੂਲ ਆ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਤਿਆਰ ਹੋ ਗਿਆ। ਤਾਂ ਮੈਨੂੰ ਇਹਨਾਂ ਵਿਸ਼ਵਾਸ ਦਾ ਹੈ ਕਿ ਹਮੇਸ਼ਾ ਹੀ ਆਪਾਂ ਦਿਨ ਰਾਤ ਲੱਗੇ ਰਵਾਂਗੇ। ਮੇਰੇ ਵੱਡੇ ਵੀਰ ਪ੍ਰਿੰਸੀਪਲ ਰਿਟਾਇਰ ਹੋ ਗਏ ਨੇ ਕਾਹਲੋਂ ਸਾਹਿਬ, ਜਿਹੜੇ ਰਿਟਾਇਰਮੈਂਟ ਤੋਂ ਬਾਅਦ ਵੀ ਇਹ ਸਕੂਲ ਨਾਲ ਇਹਨਾਂ ਦਾ ਇੰਨਾ ਲਗਾਓ ਹੈ ਕਿ ਜਦੋਂ ਵੀ ਸਕੂਲ 'ਚ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਆ ਸਟਾਫ ਨੂੰ ਜਾਂ ਸਾਨੂੰ, ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਜਿਸ ਦਿਨ ਇਹ ਰਿਟਾਇਰਮੈਂਟ ਹੋ ਕੇ ਗਏ ਨੇ, ਇਹਨਾਂ ਉਸੇ ਦਿਨ ਹੀ ਕਿਹਾ ਕਿ ਜਦੋਂ ਵੀ ਮੇਰੀਆਂ ਸੇਵਾਵਾਂ ਦੀ ਜ਼ਰੂਰਤ ਹੋਏ ਰਿਟਾਇਰਮੈਂਟ ਤੋਂ ਬਾਅਦ, ਮੈਂ ਹਮੇਸ਼ਾ ਸ਼ਾਹਪੁਰ ਜਾਜਨ ਦੇ ਸਕੂਲ ਨੂੰ ਸਮਰਪਿਤ ਰਹਾਂਗਾ। ਇਹ ਬਹੁਤ ਵੱਡੀ ਗੱਲ ਹੈ।
ਰੰਧਾਵਾ, ਸਕੂਲ ਬਹੁਤ ਵਧੀਆ ਬਣ ਰਹੇ ਨੇ, ਲੇਕਿਨ ਸਟਾਫ ਦੀ ਘਾਟ ਹੈ, ਉਹ ਉਹ ਕਦੋਂ ਤੱਕ ਪੂਰੀ ਹੋਏਗੀ?
ਦੇਖੋ, ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਨੇ ਆਈਆਂ, ਪਰ ਜਿਹੜੀ ਭਰਤੀ ਆ, ਖਾਸ ਕਰਕੇ ਮੁਲਾਜ਼ਮਾਂ 'ਚ ਭਰਤੀ, ਇਹ ਨਹੀਂ ਕਿ ਐਜੂਕੇਸ਼ਨ 'ਚ ਬਹੁਤ ਸਾਰੇ ਹੋਰ ਵੀ ਜਿਹੜੇ ਅਦਾਰੇ ਉਹਨਾਂ 'ਚ ਭਰਤੀ ਨਹੀਂ ਹੋਈ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ, ਉਹਨਾਂ ਦੀ ਅਗਵਾਈ 'ਚ ਬਹੁਤ ਸਾਰੀ ਭਰਤੀ ਪਿਛਲੇ ਤਿੰਨਾਂ ਸਾਲਾਂ 'ਚ ਕੀਤੀ ਆ। ਤੁਸੀਂ ਦੇਖਦੇ ਹੋਣੇ ਰੋਜ਼ ਡੇਲੀ ਕੋਈ ਨਾ ਕੋਈ ਅਪਾਇੰਟਮੈਂਟ, ਕੱਲ੍ਹ ਮੇਰੇ ਖਿਆਲ ਚਾਰ ਪੰਜ ਸੌ ਅਪਾਇੰਟਮੈਂਟ ਕੱਲ੍ਹ ਵੀ ਦਿੱਤੀ ਬੱਚਿਆਂ ਨੂੰ। ਔਰ ਨਵੀਂ ਅਪਾਇੰਟਮੈਂਟ ਬਹੁਤ ਜਲਦੀ ਹੋਣ ਵਾਲੀ ਹੈ ਜਿਹੜੀ ਉਹਨਾਂ ਦੀਆਂ ਮੇਰੇ ਖਿਆਲ ਕੁਛ ਤਾਂ ਕਾਫੀ ਮਹਿਕਮਿਆਂ 'ਚ ਐਡਵਰਟਾਈਜ਼ਮੈਂਟ ਹੋ ਗਈ ਹੈ। ਅੱਜ ਮੇਰੇ ਕੋਲ ਸਵੇਰੇ ਡੀ ਪੀ ਆਈ ਦੇ ਆਇਆ ਸੀਗਾ ਇੱਕ ਯੂਨੀਅਨ ਦਾ ਵਫਦ, ਉਹਨਾਂ ਨੇ ਵੀ ਕਿਹਾ ਕਿ ਅਸੀਂ ਪੁਰਾਣੇ ਜਿਹੜੇ ਲੱਗੇ ਨੇ ਉਹਨਾਂ ਨੂੰ ਪੱਕਿਆ ਨਹੀਂ ਹੋਇਆ। ਮੇਰੇ ਖਿਆਲ ਦੋ ਹਜ਼ਾਰ ਜਿਹੜਾ ਉਹਨਾਂ ਨੇ ਉਹ ਵੀ ਅੱਜ ਐਡਵਰਟਾਈਜ਼ਮੈਂਟ ਜਿਹੜੀ ਹੋ ਗਈ ਹੈ ਕਿ ਉਹ ਵੀ ਭਰਤੀ ਜਿਹੜੀ ਪੰਜਾਬ ਸਰਕਾਰ ਜਲਦੀ ਕਰਨ ਜਾ ਰਹੀ ਹੈ।
ਰੰਧਾਵਾ ਸਾਹਿਬ, ਨਸ਼ਿਆਂ ਨੂੰ ਛਡਾਉਣ ਲਈ ਉਹ ਸਰਕਾਰ ਵੱਲੋਂ ਕਾਫੀ ਜਿਹੜੇ ਉਹ ਉਪਰਾਲੇ ਕੀਤੇ ਜਾ ਰਹੇ ਨੇ ਔਰ ਉਹ ਸਾਡੇ ਇਸ ਪਿੰਡ ਦੇ ਵਿੱਚ ਹੀ ਖਾਸ ਕਰਕੇ ਡੀਪੀ ਦੀ ਘਾਟ ਹੈ। ਅਗਰ ਜੇ ਡੀਪੀ ਪਿੰਡ 'ਚ ਹੋਏਗਾ, ਬੱਚੇ ਕੋਈ ਐਜੂ ਆਪਣਾ ਖੇਡਾਂ ਦੇ ਨਾਲ ਪ੍ਰਫੁੱਲਤ ਹੋ ਕੇ ਨਿਕਲਣਗੇ, ਨਸ਼ਿਆਂ ਤੋਂ ਬਚਣਗੇ। ਉਹ ਸਰ ਕਦੋਂ ਘਾਟ ਪੂਰੀ? ਪ੍ਰਿੰਸੀਪਲ ਦੀ ਵੀ ਤਾਂ ਘਾਟ ਹੈ ਜੀ।
ਬਿਲਕੁਲ ਬਿਲਕੁਲ ਜੀ, ਡੀਪੀ ਦਾ ਸਕੂਲ 'ਚ ਹੋਣਾ ਬਹੁਤ ਹੀ ਵਧੀਆ। ਮੈਂ ਤਾਂ ਅੱਗੇ ਹੁਣੇ ਗੱਲ ਕਰਕੇ ਹਟਿਆ ਕਿ ਪੰਜਾਹ ਲੱਖ ਰੁਪਈਆ ਸਟੇਡੀਅਮ ਦਾ ਸ਼ਾਹਪੁਰ ਜਾਜਨ 'ਚ ਆਇਆ। ਮੈਂ ਸਾਰੀ ਪੰਚਾਇਤ ਨੂੰ ਇਹੀ ਰਿਕੁਐਸਟ ਕਰਕੇ ਹਟਿਆ ਕਿ ਕੋਈ ਜਗ੍ਹਾ ਡਿਸਾਈਡ ਕਰੋ ਜਿਹਦੇ 'ਚ ਆਪਾਂ ਪੈਸੇ ਆਏ ਨੇ, ਵਧੀਆ ਸਟੇਡੀਅਮ ਬਣਾਈਏ ਬੱਚਿਆਂ ਨੂੰ, ਤਾਂ ਕਿ ਬੱਚੇ ਖੇਡਣ ਨਾਲ ਜੁੜ ਜਾਣ। ਇੱਕੋ ਹੀ ਇੱਕ ਤਰੀਕਾ ਨਸ਼ਿਆਂ ਤੋਂ ਦੂਰ ਕਰਨ ਦਾ ਕਿ ਖੇਡਾਂ ਨਾਲ ਬੱਚਿਆਂ ਨੂੰ ਲਾਉਣਾ ਬਹੁਤ ਜ਼ਰੂਰੀ ਹੈ। ਤੇ ਮੇਰੇ ਖਿਆਲ ਪੰਜਾਬ ਸਰਕਾਰ ਦੀ ਇਹ ਮਨਸ਼ਾ ਵਾ ਕਿ ਅਸੀਂ ਇੱਕ ਦਿਨ ਜ਼ਰੂਰ ਆਊ ਆਊਗਾ ਕਿ ਜਿਸ ਦਿਨ ਪ੍ਰਮਾਤਮਾ ਦੀ ਕਿਰਪਾ ਹੋਏਗੀ ਔਰ ਇਹ ਜਿਹੜਾ ਨਸ਼ਿਆਂ ਦਾ ਕੋਹੜ ਆ ਜਿਹੜਾ ਪੰਜਾਬ ਦੀ ਜਵਾਨੀ ਨੂੰ ਲੱਗਿਆ, ਇੱਕ ਦਿਨ ਜ਼ਰੂਰ ਆਪਾਂ ਕਾਮਯਾਬ ਹੋ ਜਾਵਾਂਗੇ ਇਹਨੂੰ ਖਤਮ ਕਰਨ 'ਚ।
ਸਰ, ਜਿਹੜੀ ਵੀ ਮੰਗਾਂ ਸਕੂਲ ਦੀਆਂ ਨੇ ਫਿਰ ਕਰ- ਜਲਦੀ ਪੂਰੀ ਹੋਣਗੀਆਂ ਜੀ?
ਬਿਲਕੁਲ ਜੀ, ਮੈਂ ਤਾਂ ਪ੍ਰਿੰਸੀਪਲ ਸਾਹਿਬ ਨੂੰ ਕਹਿ ਕੇ ਹਟਿਆ ਕਿ ਤੁਹਾਨੂੰ ਜਿੰਨਾ ਵੀ ਪੈਸਾ ਚਾਹੀਦਾ ਬਿਲਡਿੰਗ ਵਾਸਤੇ, ਤੁਹਾਨੂੰ ਕੋਈ ਵੀ ਰਿਕੁਆਇਰਮੈਂਟ ਤੁਹਾਡੀ ਹੈਗੀ ਆ, ਤੁਸੀਂ ਪ੍ਰਪੋਜ਼ਲ ਬਣਾ ਕੇ ਮੈਨੂੰ ਦੇ ਦਿਓ। ਮੇਰੀ ਪਿਛਲੇ ਹਫਤੇ ਮੰਤਰੀ ਸਾਹਿਬ ਨਾਲ ਗੱਲ ਹੋਈ ਐਜੂਕੇਸ਼ਨ ਬੈਂਸ ਸਾਹਿਬ ਨੇ, ਉਹਨਾਂ ਮੈਨੂੰ ਸਪੈਸ਼ਲੀ ਤੌਰ ਤੇ ਕਿਹਾ ਕਿ ਰੰਧਾਵਾ ਸਾਹਿਬ, ਜਿੰਨੀ ਵੀ ਗ੍ਰਾਂਟ ਚਾਹੀਦੀ ਹੈ ਸਕੂਲ ਵਾਸਤੇ, ਖੁੱਲ੍ਹੀ ਗ੍ਰਾਂਟ ਦੇ ਗੱਫੇ ਨੇ, ਤੁਸੀਂ ਸਿਰਫ ਪ੍ਰਪੋਜ਼ਲ ਬਣਾ ਕੇ ਦਿਓ, ਤਾਂ ਓਨੀ ਇਹਨਾਂ ਨੂੰ ਗ੍ਰਾਂਟ ਜਿਹੜੀ ਮਿਲ ਜਾਏਗੀ।
ਹਾਂਜੀ, ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ਾਹਪੁਰ ਜਾਜਨ ਵਿਖੇ ਸਾਇੰਸ ਲੈਬ ਅਤੇ ਕੰਪਿਊਟਰ ਲੈਬ ਦਾ ਨੀਂਹ ਪੱਥਰ ਰੱਖਿਆ ਗਿਆ। ਅ, ਗੁਰ ਗੁਰਦੀਪ ਸਿੰਘ ਰੰਧਾਵਾ, M L A Dera Baba Nanak, ਅ, ਉਹਨਾਂ ਦੀ ਉਪਸਥਿਤੀ ਵਿੱਚ ਨੀਂਹ ਪੱਥਰ ਰੱਖਿਆ ਗਿਆ ਸਰਕਾਰ ਦੀਆਂ ਹਦਾਇਤਾਂ ਅਨੁਸਾਰ। ਔਰ ਇਹ ਸਕੂਲ ਕਾਫੀ ਅੱਛਾ ਬਣਿਆ ਹੋਇਆ ਹੈ। ਅ, ਜਿਹੜੇ ਪਿੱਛ ਪ੍ਰਿੰਸੀਪਲ ਕਾਹਲੋਂ ਸਰ ਨੇ ਬਹੁਤ ਮਿਹਨਤ ਨਾਲ ਇਹ ਸਕੂਲ ਬਣਾਇਆ ਹੈ। ਬਹੁਤ ਅੱਛਾ ਸਕੂਲ ਬਣਿਆ ਹੈ, ਅੱਛਾ ਇਨਫਰਾਸਟ੍ਰਕਚਰ ਹੈ ਔਰ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ M L A ਜੀ ਦੀ ਪ੍ਰੈਜ਼ੈਂਸ ਦੇ ਵਿੱਚ। ਅ, ਬਾਕੀ ਇੱਥੇ ਦੀਆਂ ਜਿਹੜੀਆਂ ਵੀ ਬੁਨਿਆਦੀ ਸਹੂਲਤਾਂ ਦੀ ਘਾਟ ਹੈ ਜਾਂ ਸਟਾਫ ਦੀ ਘਾਟ ਹੈ, ਉਹ ਸਾਨੂੰ ਗੁਰਦੀਪ ਸਿੰਘ ਅ, ਰੰਧਾਵਾ ਸਰ, ਜਿਹੜੇ M L A ਆ ਡੇਰਾ ਬਾਬਾ ਨਾਨਕ, ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਉਹ ਜਲਦ ਤੋਂ ਜਲਦ ਇਸ ਸਕੂਲ ਦੀਆਂ ਜਿਹੜੀਆਂ ਵੀ ਡਿਮਾਂਡਸ ਹੈਗੀਆਂ, ਉਹਨਾਂ ਨੂੰ ਪੂਰਾ ਕਰਨ।